ਇਹ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਬਾਬੇ ਦੀਪ ਸਿੰਘ ਜੀ ਦਾ ਗੁਰਦੁਆਰਾ ਵਾ ਟਾਹਲਾ ਸਾਹਿਬ। ਇਹ ਇੱਥੋਂ ਦਾ ਸਰੋਵਰ ਆ ਤੇ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਹੋਈਆਂ। ਤੇ ਅੱਗੇ ਸਾਹਮਣੇ ਕੋਈ ਨਿਸ਼ਾਨ ਸਾਹਿਬ ਦੀ ਮਰਿਆਦਾ ਜਿਹੜੀ ਉਹ ਨਿਭਾਈ ਜਾ ਰਹੀ ਹੈ। ਉਸ ਤੋਂ ਬਾਅਦ ਪਰਿਕਰਮਾ ਦੀ ਜਿਹੜੀ ਆ ਸਫਾਈ ਚੱਲ ਰਹੀ ਆ। ਇਹ ਗੁਰਦੁਆਰਾ ਸਾਹਿਬ ਆ ਤੇ ਉਹ ਸਾਹਮਣੇ ਟੈਂਕੀ ਦੇ ਉੱਤੇ ਟਾਹਲਾ ਸਾਹਿਬ ਵੀ ਲਿਖਿਆ ਵਾ। ਤੇ ਬਾਬੇ ਦੀਪ ਸਿੰਘ ਦੀ ਜਗ੍ਹਾ ਬਹੁਤ ਸੋਹਣੀ ਜਗ੍ਹਾ ਹੈ, ਬਹੁਤ ਵਧੀਆ ਜਗ੍ਹਾ ਬਾਬੇ ਦੀਪ ਸਿੰਘ ਦੀ ਜਗ੍ਹਾ। ਟਾਹਲਾ ਸਾਹਿਬ ਦੇ ਗੁਰਦੁਆਰਾ ਟਾਹਲਾ ਸਾਹਿਬ ਹੈ। ਇੱਥੇ ਜਲ ਦੀ ਸੇਵਾ, ਸੰਗਤਾਂ ਨੂੰ ਜਲ ਛਕਾਇਆ ਜਾ ਰਿਹਾ ਹੈ। ਹਾਲੀ ਇੱਥੇ 11 ਵਜੇ ਕਹਿੰਦੇ ਆ ਕਿ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਚੁਪਹਿਰੇ ਦੇ, ਤੇ ਅਜੇ ਤਿਆਰੀ ਚੱਲ ਰਹੀ ਆ। ਉਹ ਜਥੇਦਾਰ ਸਿੰਘ ਤਿਆਰੀ ਕਰ ਰਹੇ ਆ, ਤਿਆਰੀ ਕਰ ਰਹੇ ਆ। ਇਹ ਸੰਗਤਾਂ ਦਰਸ਼ਨ ਕਰ ਲੈਣ ਗੁਰਦੁਆਰਾ ਟਾਹਲਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।